ਵਿਰਸੇ ਨੂੰ ਸਾਂਭਣ ਦਾ ਸੁਨੇਹਾ ਦੇ ਗਿਆ ਸਰੀ ਦਾ ਗਦਰੀ ਬਾਬਿਆਂ ਦਾ ਮੇਲਾ। ਮੇਲੇ ਸਾਨੂੰ ਸਾਡੇ ਵਿਰਸੇ ਨਾਲ ਜੋੜਨ ਵਿੱਚ ਸਹਾਈ ਹੁੰਦੇ ਹਨ। ਇਸ ਗੱਲ ਦਾ ਜੇ ਸਾਰਥਕ ਸੁਨੇਹਾ ਲੈਣਾ ਹੋਵੇ ਤਾਂ ਝਾਤ ਮਾਰਨੀ ਬਣਦੀ ਹੈ ਬੀਸੀ ਸਰੀ ਦੇ ਗਦਰੀ ਬਾਬਿਆਂ ਦੇ ਮੇਲੇ ਉੱਪਰ। ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਫਾਊਂਡੇਸ਼ਨ ਵੱਲੋਂ ਲਗਾਇਆ ਗਿਆ ਅਠਾਈਵਾਂ ਗਦਰੀ ਬਾਬਿਆਂ ਦਾ ਮੇਲਾ ਇਸ ਵਾਰ ਇਤਿਹਾਸਕ ਅਤੇ ਅਮਿੱਟ ਪੈੜਾਂ ਛੱਡ ਗਿਆ, ਜਦੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਨੇ ਹੱਥ ਖੜ੍ਹੇ ਕਰਕੇ ਉਸ ਮਤੇ ਨੂੰ ਪ੍ਰਵਾਨਗੀ ਦਿੱਤੀ ਜਿਸ ਵਿੱਚ ਮੰਗ ਕੀਤੀ ਗਈ ਸੀ ਕਿ ਕੈਨੇਡਾ ਦੇ ਪਹਿਲੇ ਸਿੱਖ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਦਾ ਅਪਰਾਧਿਕ ਰਿਕਾਰਡ ਦਰੁਸਤ ਕੀਤਾ ਜਾਵੇ। ਉਸ ਤੋਂ ਵੀ ਵੱਡੀ ਗੱਲ ਉਦੋਂ ਹੋਈ ਜਦੋਂ ਬੀਸੀ ਦੇ ਪ੍ਰੀਮੀਅਰ ਅਤੇ ਹੋਰ ਵਜ਼ੀਰਾਂ ਦੀ ਹਾਜ਼ਰੀ ਵਿੱਚ ਇਹ ਮੰਗ ਪੱਤਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਪੇਸ਼ ਕੀਤਾ ਗਿਆ, ਜਿਹੜਾ ਉਹਨਾਂ ਸਵੀਕਾਰਿਆ। ਹੁਣ ਉਹ ਦਿਨ ਦੂਰ ਨਹੀਂ ਜਦੋਂ ਕਾਮਾਗਾਟਾ ਮਾਰੂ ਮਾਮਲੇ ਵਿੱਚ ਟਰੂਡੋ ਵੱਲੋਂ ਹਾਊਸ ਆਫ ਕਾਮਨਜ਼ ਵਿੱਚ ਮੰਗੀ ਗਈ ਮਾਫੀ ਵਾਂਗ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਸ਼ਹਾਦਤ ਨੂੰ ਵੀ ਸਨਮਾਨ ਸਹਿਤ ਮਾਨਤਾ ਦਿੱਤੀ ਜਾਵੇਗੀ। ਮੇਲੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਮੇਰਾ ਜੀਅ ਕਰਦਾ ਹੈ ਕਿ ਮੈਂ ਸ਼ਹੀਦ ਲੋਪੋਕੇ ਬਾਰੇ ਕੁਝ ਸ਼ਬਦ ਸਾਂਝੇ ਕਰ ਲਵਾਂ। ਹੋ ਸਕਦਾ ਕਿ ਕਈ ਪੰਜਾਬੀ ਉਹਨਾਂ ਦੀ ਸ਼ਹਾਦਤ ਤੋਂ ਅਣਜਾਣ ਹੋਣ। ਗੱਲ ਉੱਨੀ ਸੌ ਦੇ ਲਗਭਗ ਦੀ ਹੈ, ਜਦੋਂ ਕੈਨੇਡਾ ਦੇ ਬ੍ਰਿਟਿਸ਼ ਇੰਤਜ਼ਾਮੀਆ ਇਸ ਮੁਲਕ ਨੂੰ ਦੁਨੀਆ ਭਰ ਵਿੱਚ ਕੇਵਲ ਗੋਰਿਆਂ ਦੇ ਦੇਸ਼ ਵਜੋਂ ਹੀ ਵੇਖਣਾ ਚਾਹੁੰਦੇ ਸਨ। ਇਸੇ ਕਰਕੇ ਹੀ ਕਾਮਾਗਾਟਾ ਮਾਰੂ ਦਾ ਜਹਾਜ਼ ਮੋੜਿਆ ਗਿਆ ਸੀ ਤੇ ਇਸੇ ਕਰਕੇ ਹੀ ਸਿੱਖ ਕੌਮ 'ਚ ਦਹਿਸ਼ਤ ਪਾਉਣ ਲਈ ਬਿਨਾਂ ਕਿਸੇ ਕਸੂਰ ਦੋ ਸਿੰਘਾਂ ਦੇ ਗੋਲੀ ਮਾਰ ਦਿੱਤੀ ਗਈ ਸੀ। ਇਹ ਸਾਕਾ ਭਾਈ ਮੇਵਾ ਸਿੰਘ ਲੋਪੋਕੇ ਦੇ ਸਾਹਮਣੇ ਵਾਪਰਿਆ ਸੀ ਤੇ ਫਿਰ ਭਾਈ ਜੀ ਨੇ ਸ਼ਹੀਦ ਊਧਮ ਸਿੰਘ ਦੀ ਤਰਜ਼ ਤੇ ਇਹਨਾਂ ਕਤਲਾਂ ਦੇ ਜ਼ਿੰਮੇਦਾਰ ਗੋਰੇ ਨੂੰ ਸੋਧ ਦਿੱਤਾ ਤੇ ਆਪਣੇ ਆਪ ਨੂੰ ਖੁਦ ਕਾਨੂੰਨ ਦੇ ਹਵਾਲੇ ਕਰਕੇ ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਨੂੰ ਸ਼ਹਾਦਤ ਦਾ ਜਾਮ ਪੀ ਗਏ। ਇਸ ਤਰ੍ਹਾਂ ਕੈਨੇਡਾ ਦੇ ਇਤਿਹਾਸ ਵਿੱਚ ਪਹਿਲੇ ਸਿੱਖ ਸ਼ਹੀਦ ਬਣੇ। ਸੋ ਇਸ ਮੇਲੇ ਵਿੱਚ ਭਾਈ ਲੋਪੋਕੇ ਦੀ ਸ਼ਹਾਦਤ ਨੂੰ ਮਾਨਤਾ ਦੇਣ ਲਈ ਪ੍ਰਧਾਨ ਮੰਤਰੀ ਟਰੂਡੋ ਨੂੰ ਮੰਗ ਪੱਤਰ ਦਿੱਤਾ। ਦਿੱਤਾ ਕਿਸ ਨੇ? ਗੁਰੂ ਕੀ ਨਗਰੀ Sultanpur Lodhi ਕਪੂਰਥਲਾ ਦੇ ਸਾਹਿਬ ਥਿੰਦ ਨੇ। ਜਦੋਂ ਤੁਹਾਡੀ ਸੋਚ ਦਰੁਸਤ ਹੋਵੇ, ਇਰਾਦਾ ਨੇਕ ਹੋਵੇ, ਸੁਖਵਿੰਦਰ ਸੁੱਖ ਵਰਗੇ ਸਲਾਹੂ ਤੇ ਗਾਈਡ ਤੁਹਾਡੇ ਨਾਲ ਹੋਣ ਅਤੇ ਸਭ ਤੋਂ ਉੱਪਰ ਹਜ਼ਾਰਾਂ ਲੋਕ ਤੁਹਾਡੀ ਪਿੱਠ ਥਾਪੜ ਰਹੇ ਹੋਣ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਤੁਹਾਨੂੰ ਗਲਵੱਕੜੀ ਪਾਉਂਦੇ ਹਨ। ਟਰੂਡੋ ਤੇ ਸਾਹਿਬ ਥਿੰਦ ਦੀ ਇਹ ਗਲਵੱਕੜੀ ਦੀ ਪੂਰੇ ਕੈਨੇਡਾ ਵਿੱਚ ਖੂਬ ਚਰਚਾ ਤੇ ਤਾਰੀਫ ਹੋ ਰਹੀ ਹੈ। ਲੋਕਾਂ ਲਈ ਕੁਝ ਕਰ ਗੁਜ਼ਰਨ ਦੀ ਭਾਵਨਾ ਸਾਹਿਬ ਥਿੰਦ ਚੜ੍ਹਦੀ ਉਮਰੇ ਆਪਣੇ ਨਾਲ ਹੀ ਲੈ ਕੇ ਆਇਆ ਸੀ, ਕਿਉਂ ਜੋ ਖਾਲਸਾ ਕਾਲਜ Sultanpur Lodhi ਵਿੱਚ ਪੜ੍ਹਦਿਆਂ ਵਿਦਿਆਰਥੀ ਸੰਘਰਸ਼ ਵਿੱਚ ਮੈਨੇਜਮੈਂਟ ਦੇ ਇਸ਼ਾਰੇ ਤੇ ਪੁਲਿਸ ਸਾਹਿਬ ਥਿੰਦ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ, ਪਰ ਉਹ ਰੂਪੋਸ਼ ਹੋ ਗਿਆ ਸੀ।
ਲੋਕਾਂ ਲਈ ਕੁਝ ਕਰ ਗੁਜ਼ਰਨ ਦੀ ਮਸ ਰੱਖਣ ਵਾਲੇ ਟਿਕ ਕੇ ਕਿੱਥੇ ਬੈਠਦੇ ਹਨ? ਇੱਥੇ ਕੈਨੇਡਾ ਆ ਕੇ ਉਸਨੇ ਅਠਾਈ ਸਾਲਾਂ ਤੋਂ ਗਦਰੀ ਬਾਬਿਆਂ ਦੇ ਮੇਲੇ ਦੀ ਅਲਖ ਜਗਾਈ ਹੋਈ ਹੈ। ਦੱਸਣਯੋਗ ਹੈ ਕਿ ਇਹ ਮੇਲਾ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਸਮਰਪਿਤ ਸੀ, ਜਿਨ੍ਹਾਂ ਨੇ ਕੈਨੇਡਾ ਵਿੱਚ ਭਾਰਤੀਆਂ ਨੂੰ ਵੋਟ ਦਾ ਹੱਕ ਦਿਵਾਇਆ ਸੀ। ਮੇਲੇ ਦੀਆਂ ਖਿੱਚ ਭਰਪੂਰ ਵੰਨਗੀਆਂ ਵਿੱਚ ਸੀ ਸਤੀਸ਼ ਗੁਲਾਟੀ ਦੀ ਅਗਵਾਈ 'ਚ ਚੇਤਨਾ ਪ੍ਰਕਾਸ਼ਨ ਲੁਧਿਆਣਾ ਵੱਲੋਂ ਲਾਈ ਗਈ ਪੁਸਤਕ ਪ੍ਰਦਰਸ਼ਨੀ, ਕਿਤਾਬਾਂ ਦੇ ਹੋਰ ਸਟਾਲ ਅਤੇ ਮਿਸ ਪੂਜਾ ਦਾ ਖੁੱਲ੍ਹਾ ਅਖਾੜਾ। ਮੈਂ ਹਾਂ ਸਬਿੰਦੂ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਰਿਪੋਰਟ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।